ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਮੈਂ ਉਡੀਕ ਰਿਹਾ ਇੱਟ ਆਉਣੀ ਹੈ, ਤੇ ਅੱਜ ਮਿਸਤਰੀਆਂ ਨੇ ਕਰੀ ਹੋਈ ਛੁੱਟੀ ਕਿਉਂਕਿ ਚਮਕੌਰ ਸਾਹਿਬ ਭਾਈ ਸਾਡੇ ਲੰਗਰ ਲਾਇਆ ਹੋਇਆ ਮੁੰਡਿਆਂ ਨੇ ਪਿੰਡ ਵਿੱਚ। ਅੱਜ ਚਮਕੌਰ ਸਾਹਿਬ ਵਿੱਚ ਗਬਲਾ ਦਵਾਉਣਾ, ਕੱਲ੍ਹ ਤੇ ਆਉਣਗੇ ਸਾਰੇ ਮਿਸਤਰੀ। ਫਿਰ ਮੇਰੇ ਕੋਲ ਇੱਟ ਵੀ ਨਹੀਂ ਤੀ ਹੈਗੀ, ਇੱਟ ਬਗੈਰ ਸਾਰਾ ਕੰਮ ਖੜ੍ਹ ਜਾਣਾ। ਤਾਂ ਇੱਟ ਵਾਲੇ ਕਹਿੰਦੇ ਅਸੀਂ ਸਵੇਰੇ ਛੇ ਵਜੇ ਆ ਜਾਣਾ, ਅੱਠ ਵਜਣ ਨੂੰ ਆ ਗਏ, ਜਦ ਹੀ ਉਡੀਕ ਰਿਹਾ ਉਹਨਾਂ ਨੂੰ ਮੈਂ। ਮੇਰਾ ਵੀ ਦਿਲ ਕਰਦਾ ਜਾ ਕੇ ਉੱਥੇ ਚਮਕੌਰ ਸਾਹਿਬ ਸੇਵਾ ਕਰਾਂ, ਮੁੰਡੇ ਪਿੰਡ ਦੇ ਦੋ ਵਜੇ ਦੇ ਲੰਘੇ ਹੋਏ ਆ। ਮੈਂ ਹੁਣ ਸਾਰੇ ਖੇਤਾਂ 'ਚ ਗੇੜਾ ਮਾਰਨ, ਮੈਨੂੰ ਦੇਖਿਓ ਹੁਣ ਇੱਦਾਂ ਹੀ ਹੋਣਾ ਮੈਂ ਵੀ ਇੱਥੇ ਇੱਧਰ ਮੈਂ ਉੱਧਰ ਖੇਤਾਂ ਨੂੰ ਲੰਘ ਜਾਣਾ, ਉੱਧਰ ਜਦ ਪਿੱਛੇ ਫੋਨ ਆ ਜਾਣਾ ਵੀ ਟਰਾਲੀ ਆ ਗਈ। ਹੁਣ ਤਾਂ ਬਈ ਲੇਟ ਹੀ ਆਵੇ, ਨੌ ਵਜੇ ਤੋਂ ਬਾਅਦ ਆਵੇ ਹੁਣ ਤਾਂ। ਉਹ ਕਿਉਂ? ਕਿਉਂ ਹੁਣ ਸਾਢੇ ਅੱਠ ਨੌ ਵਜੇ ਤੱਕ ਇੱਥੇ ਟ੍ਰੈਫਿਕ ਬਹੁਤ ਚੱਲਣੀ ਹੈ। ਲੈ ਵੀ ਆਪਾਂ ਹੁਣ ਅੰਦਰ ਦਾ ਤੁਹਾਨੂੰ ਦਿਖਾਈਏ ਆਪਣਾ ਕੰਮ ਕਿੱਥੇ ਤੱਕ ਪਹੁੰਚਿਆ। ਕੱਲ੍ਹ ਤੁਹਾਡੇ ਬਹੁਤ ਮੈਸੇਜ ਆਏ ਸੀ, ਕਹਿੰਦੇ ਸੀ ਭਾਈ ਤੀਹ ਤੋਂ ਚਾਲੀ ਮਿੰਟ ਦੀ ਵੀਡੀਓ ਰੱਖਿਆ ਕਰੋ। ਕੋਈ ਨਹੀਂ, ਕੋਸ਼ਿਸ਼ ਕਰਾਂਗੇ ਬਾਈ ਆਪਾਂ ਤੀਹ ਤੋਂ ਚਾਲੀ ਮਿੰਟ ਦੀ ਵੀਡੀਓ ਰੱਖਣ ਦੀ। ਅਤੇ ਅੱਜ ਬਾਪੂ ਦੀ ਡਿਊਟੀ ਇੱਥੇ, ਬਾਪੂ ਬੈਠੂਗਾ ਹੁਣ, ਉਹਦੀ ਡਿਊਟੀ ਲਾ ਕੇ ਜਾਂਦਾ, ਇੱਥੇ ਬਹਿ ਜਾ ਕਰੂਗਾ ਆ ਕੇ। ਅੱਜ ਯਾਰ ਕੰਮ ਥੋੜ੍ਹਾ ਜਿਹਾ ਇੱਥੇ ਆਹ ਬੰਦਾ ਕੰਮ ਕਰਕੇ ਨਹੀਂ ਗਿਆ ਹੈਗਾ। ਬਿਜਲੀ ਵਾਲਿਆਂ ਨੇ ਆਉਣਾ ਤਾਂ ਇੱਥੇ ਤਾਰਾਂ ਪਾਉਣੀਆਂ ਤੀਆਂ, ਉੱਥੇ ਨੂੰ ਉਹਦਾ ਚਿਮਨੀ ਵਾਲਾ ਪਾਈਪ ਨਿਕਲਣਾ। ਕੱਲ੍ਹ ਵਿੱਚ ਨੂੰ ਗੇੜਾ ਜਿਹਾ ਮਾਰ ਕੇ ਲੰਘ ਗਿਆ, ਕੁਛ ਕੁ ਤਾਰਾਂ ਜਿਹੀ ਪਾ ਕੇ ਆ ਇੱਥੇ ਆ ਥੱਲੇ ਨੂੰ ਛੱਡ ਕੇ ਲੰਘ ਗਿਆ। ਯਾਰ ਫਿਰ ਐਂ ਹੈ ਨਾ, ਕੀ ਬੰਦਾ ਕਰਦਾ ਹੁਣ, ਕਈ ਪਾਸੇ ਕੰਮ ਫੜਦਾ। ਹੁਣ ਜਿਹੜੇ ਫਾਲ ਸੀਲਿੰਗ ਵਾਲਿਆਂ ਨੇ ਅੱਜ ਇੱਥੇ ਨਿਬੇੜਤਾ ਆ ਸਾਰਾ ਜਿੰਨਾ ਵੀ ਹੈ ਇੱਥੇ। ਆ ਆਹ ਡਿਜ਼ਾਈਨ ਮੈਨੂੰ ਬੜਾ ਸੋਹਣਾ ਲੱਗਿਆ ਇਹਨਾਂ ਦਾ ਯਾਰ, ਇਹ ਚੀਜ਼ ਘੈਂਟ ਲੱਗੀ ਆ ਮੈਨੂੰ ਇਹਨਾਂ ਦੀ ਬਾਈ। ਵੱਟ ਕੱਢ ਤੇ ਰੱਖ ਕੇ ਇਹਦੇ ਰੰਗ ਜਿਹਾ ਹੋ ਜਾਣਾ, ਲਾਈਟਾਂ ਲੱਗ ਜਾਣੀਆਂ, ਧੰਨ ਧੰਨ ਹੋ ਜਾਣੀ। ਲੈ ਇੱਧਰ ਆ, ਇਹ ਇੱਧਰ ਆ, ਪਿੱਛੇ ਨੂੰ ਦਿਖਾਈਏ ਬਾਈ। ਸਭ ਪਤਾ ਨਹੀਂ ਕੀ ਕਰਦੇ ਕੀ ਨਹੀਂ। ਪਲੰਬਰ ਵੀ ਬਸ ਦੋ ਕੁ ਦਿਨ ਝੱਟ ਜਿਹੀ ਮਾਰ ਕੇ ਉਹ ਵੀ ਗਾਇਬ ਹੋ ਜਾਂਦਾ। ਬਿਜਲੀ ਵਾਲਾ ਵਿੱਚ ਨੂੰ ਝੱਟ ਜਿਹੀ ਮਾਰ ਕੇ ਕਹਾ ਇੱਥੇ ਕੰਮ ਜਾ ਚੱਲਦਾ ਜਾ ਕਰਕੇ ਲੰਘ ਜਾਂਦਾ, ਉਹ ਵੀ ਗਾਇਬ ਹੋ ਜਾਂਦਾ। ਤੂੰ ਇੱਕ ਦਿਨ ਆਪਣਾ ਸਾਰਾ ਕੰਮ ਨਿਬੇੜ ਕੇ ਲੰਘ ਜਾ।
ਲੈ ਵੀ ਕੋਠੇ 'ਤੇ ਚੱਲੀਏ ਹੁਣ ਆਪਾਂ। ਹੁਣ ਤੁਹਾਨੂੰ ਕੋਠੇ 'ਤੇ ਦਿਖਾਉਂਦਾ ਮੈਂ। ਕੋਠੇ 'ਤੇ ਕੰਧਾਂ ਚੱਕਤੀ ਤੀ ਕੱਲ੍ਹ, ਕਿਉਂਕਿ ਫਿਰ ਸਾਹਮਣੇ ਵਾਲਾ ਐਲੀਵੇਸ਼ਨ ਆਉਣਾ, ਤਾਂ ਉਹ ਐਲੀਵੇਸ਼ਨ ਆਪਣੇ ਕੋਲ ਆ ਚੁੱਕਿਆ। ਉਹ ਤੁਸੀਂ ਜਾਨ mahal vlogs ਪਰ ਦੇਖਿਓ, ਆਪਣੇ ਘਰ ਦਾ ਐਲੀਵੇਸ਼ਨ ਆ ਗਿਆ ਇੱਕ। ਲੈ ਬਾਈ, ਆ ਜਾਓ ਯਾਰ ਹੁਣ। ਲੈ ਵੀ ਕੋਠੇ ਪਰ ਆ ਗਏ। ਇੱਧਰ ਕੰਧ ਜੀ ਕਰਤੀ, ਮੈਪ ਪਿਆ ਘਰ ਦਾ। ਇੱਧਰ ਆਹ ਥੋੜ੍ਹੀ ਜਿਹੀ ਕੰਧ ਕਰਤੀ। ਇੱਕ ਇੱਟ ਤਾਂ ਇਹਨਾਂ ਨੇ ਇੱਕ ਟਰਾਲੀ ਤਾਂ ਐਂ ਖਾ ਜਾਣੀ ਕਿ ਟਰਾਲੀ ਨਾਲੇ ਫੇਰ ਮੰਗਾਉਣੀ ਪੈਣੀ ਆ ਮੈਨੂੰ। ਪਹਿਲਾਂ ਮੈਂ ਕਿਹਾ ਜਗ੍ਹਾ ਜੀ ਦੇਖ ਲਵਾਂ।
ਰਾਤ ਤੇ ਫੋਨ ਲਾਇਆ ਮੈਨੂੰ ਧੱਕੇ ਨਾਲੇ ਮਾਂ ਦੀ ਉੱਥੇ ਰਾਣੀ ਸਾਹਿਬ ਤੇ ਬੋਲਦੇ ਸ਼ਬਦ ਗਾਓ।
ਲੈ ਵੀ ਹੁਣ ਗੰਦ ਆ ਗਿਆ। ਹੁਣ ਹੁਣ ਲੱਗਦਾ ਹੁਣ ਲੱਗਦਾ ਵੀ ਉਹ ਚੱਕੀ ਜਾਊਗੀ, ਕਿਆ ਕਹਿੰਦੇ ਹੁੰਦੇ ਆਪਣਾ ਵੀ ਅੰਦਰ ਤਾਂ ਨਾ ਮਿੱਟੀ ਚੱਕਣੀ ਪੈਣੀ ਹੈ। ਬਹੁਤ ਇੱਟ ਦੱਬੀ ਪਈ ਥੱਲੇ ਮੈਂ, ਇਹ ਸਾਰੀ ਇੱਟ ਚੱਕ ਦੇ ਤੇਰੀ। ਹੁਣ ਮੈਂ ਐਂ ਸੋਚਦਾ ਜਦ ਉਹ ਆ ਗਿਆ ਉਹਨੂੰ ਖੜਾ ਕੇ ਰੱਖਣਾ ਵੀ ਅੱਧਾ ਘੰਟਾ ਖੜ੍ਹਾ ਹਾਲੇ। ਮੈਨੂੰ ਲੱਗਦਾ ਕਿਤੇ ਟ੍ਰੈਫਿਕ 'ਚ ਨਾ ਫਸਿਆ ਹੋਵੇ ਉਹ ਬੰਦਾ, ਉਹ ਵੀ ਟ੍ਰੈਫਿਕ 'ਚ ਨਾ ਫਸਿਆ ਹੋਵੇ। ਇਹ ਦੇਖਦੇ ਹਾਂ ਹੁਣ ਵੀ ਕਿਤੇ ਟ੍ਰੈਫਿਕ 'ਚ ਫਸਿਆ ਹੋਵੇ ਉਹ, ਕਿ ਚਮਕੌਰ ਸਾਹਿਬ ਨੂੰ ਰਸਤੇ ਬੰਦ ਕਰਦੇ ਕਦੇ ਟਰਾਲੀ ਹੋਰ ਪਾਸੇ ਨੂੰ ਘੁਮਾ ਕੇ ਲਿਆਉਂਦਾ ਹੋਵੇ। ਜਿਹੜੇ ਬੰਦੇ ਨੇ ਰਾਤ ਮੈਨੂੰ ਟੈਲੀਫੋਨ ਕਰਿਆ ਤਾ ਟਰਾਲੀ ਵਾਲੇ ਦਾ, ਅਤੇ ਉਹਦਾ ਉਹ ਉਹਨੂੰ ਕਰਿਆ ਫੋਨ, ਉਹਦਾ ਫੋਨ ਦੁਬਾਰਾ ਕਹਿੰਦਾ ਬੰਦਾ ਚੱਲ ਚੱਲਿਆ ਪਿਆ ਇੱਥੇ ਤੇ ਵੀ ਹੱਲ ਕਿਆ ਕਹਿੰਦੇ ਹੁੰਦੇ ਆ ਵੀ ਉਹ ਫੋਨ ਨਹੀਂ ਚੱਕ ਰਿਹਾ ਹੈਗਾ। ਮੈਨੂੰ ਹੁਣ ਸਮਝ ਨਹੀਂ ਆ ਰਹੀ ਵੀ ਕਿਆ ਕੀਤਾ ਜਾਵੇ। ਪੀ ਓ ਪੀ ਵਾਲਿਆਂ ਦੇ ਵੀ ਆਉਣਗੇ ਭਾਈ ਆਹ। ਕਿਆ ਕਰੀਏ ਕਿਆ ਨਾ ਕਰੀਏ, ਕੀ ਕੀ ਕਰੀਏ ਕੀ ਨਾ ਕਰੀਏ, ਕੀ ਕੀ ਕਰੀਏ ਕੀ ਨਾ ਕਰੀਏ। ਚਲੋ ਅੱਜ ਤਾਂ ਆਪਾਂ ਦੋ ਲਾਈਵ ਬਣਾ ਲੈਣੇ, ਅੱਧਾ ਲਾਈਵ ਆਪਾਂ ਇੱਥੇ ਚੱਲੂਗਾ ਆਪਣਾ ਤੇ ਅੱਧਾ ਲਾਈਵ ਆਪਣਾ ਮੋਟਰ ਉੱਤੇ। ਨਿੰਮਾ ਇੱਥੇ ਪੈਂਦਾ ਹੁੰਦਾ, ਨਿੰਮਾ, ਮਹਿਕ, ਹੋਰ ਅਮਨੇ ਨਾਲ ਸਾਰੇ ਪਿੰਡ ਦੇ ਮੁੰਡੇ, ਬੰਤ ਭਾਈ, ਸਾਰੇ ਉੱਥੇ ਸੇਵਾ ਨੂੰ ਲੰਘੇ ਹੋਏ ਵਿਚਾਰੇ ਯਾਰ। ਮੇਰਾ ਦਿਲ ਬਹੁਤ ਕਰ ਰਿਹਾ ਵੀ ਮੈਂ ਕਦ ਇੱਟ ਆ ਜਾਵੇ, ਕਦ ਮੈਂ ਨਹਾ ਧੋ ਕੇ ਇਸ਼ਨਾਨ ਕਰਕੇ ਗੱਡੀ ਚੱਕਾਂ ਸਿੱਧਾ ਚਮਕੌਰ ਸਾਹਿਬ, ਜਿੱਥੇ ਮੁੰਡੇ ਲੱਗੇ ਹੋਏ ਮੇਰੇ ਪਿੰਡ ਦੇ। ਗੱਡੀ ਖੜ੍ਹਾ ਕੇ ਸਾਈਡ ਪਰ, ਫਿਰ ਪਲਾਨ ਕੁਛ ਇੱਦਾਂ ਦਾ ਵੀ ਮੈਂ ਉੱਥੇ ਹੀ ਰਹੂੰਗਾ, ਮਹਿਕ ਨੂੰ ਭੇਜ ਦੂੰਗਾ ਘਰ ਨੂੰ, ਮਾਤਾ ਨੂੰ ਲਿਆਊਂਗਾ ਫਿਰ ਪੰਜ ਕੁ ਵਜੇ। ਪੰਜ ਕੁ ਵਜੇ ਮੈਂ ਮਾਤਾ ਨੂੰ ਦਰਸ਼ਨ ਕਰਾ ਕੇ ਲੰਗਰ ਛਕਾ ਕੇ ਘਰ ਨੂੰ ਆ ਜਾਵਾਂਗੇ ਫਿਰ ਉੱਥੇ ਤੇ। ਇੱਦਾਂ ਕੁਛ ਪਲਾਨ ਆ ਮੇਰਾ ਹੈ ਅੱਜ ਦਾ। ਕੱਲ੍ਹ ਨੂੰ ਫੇਰ ਆਪਣੇ ਕੰਮਾਂ ਕਾਰਾਂ ਵੱਲ ਲੱਗੀ ਇੱਥੇ ਫਿਰ। ਦਿਨ ਜੋ ਧਰਮ ਤੋਂ ਬਾਹਰ ਗਿਆ। ਅੱਜ ਸਵੇਰੇ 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 ਉਹ ਤਨ ਜਿਗਰਾਂ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਉਹਨੇ ਇੱਕ ਟਿਊਨ ਜਿਹੀ ਸਾਰਾ ਦਿਨ ਇਹੀ ਚੱਲੀ ਜਾਣੀ ਆਪਣੇ ਵੀ, ਸਾਰਾ ਦਿਨ ਆਹੀ ਇੱਕ ਵੀ ਇੱਕ ਨਾ ਸਵੇਰੇ ਸਵੇਰੇ ਆਪਾਂ ਕੋਈ ਸ਼ਬਦ ਸੁਣ ਲੈਂਦੇ ਜਾਂ ਕੋਈ ਗਾਣਾ ਸੁਣ ਲੈਂਦੇ ਆ, ਬਸ ਸਵੇਰ ਤੇ ਬਸ ਉਹੀ ਗੁਣਗੁਣਾਈ ਜਾਂਦੇ ਆਪਾਂ। ਅੱਜ ਸਾਰਾ ਦਿਨ ਇਹੀ ਗੁਣਗੁਣਾਈ ਜਾਣਾ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਹੁਣ ਥੋੜ੍ਹਾ ਜਿਹਾ ਪਲਾਨ ਚੇਂਜ ਹੁੰਦਾ ਜਾਂਦਾ। ਸਾਹਮਣੇ ਵਾਲਾ ਜਿਹੜਾ ਗੇਟ ਹੈ, ਵੀ ਅਸੀਂ ਇੱਥੇ ਤੋਂ ਢਲਾਣ ਹੋ ਗਈ ਸਿੱਧੀ ਉਹ ਉਹਨੂੰ ਪਹੀ ਨੂੰ, ਸਾਹਮਣੇ ਵਾਲੀ ਨੂੰ ਨਾ, ਜਿਹੜੀ ਸਾਹਮਣੇ ਗਲੀ ਆ, ਵੀ ਇੱਥੇ ਤੇ ਆਹ ਉਹ ਹੈ ਜਿਹੜਾ ਹੁਣ ਮੇਰਾ ਮਕਾਨ ਆ ਗਲੀ ਤੋਂ ਤਿੰਨ ਫੁੱਟ ਉੱਚਾ ਇਹ। ਵੀ ਇੱਥੇ ਅਸੀਂ ਅਠਾਰਾਂ ਇੰਚ ਕਰ ਲਿਆ, ਅਠਾਰਾਂ ਇੰਚ ਤੋਂ ਜਿਹੜਾ ਫਿਰ ਪਿੱਛੇ ਇੱਧਰ ਹੋਰ ਹੈ, ਉਹ ਪਿੱਛੇ ਤੋਂ ਇੱਥੇ ਤੇ ਸਿੱਧੀ ਢਲਾਣ ਜਾਊਗੀ ਗਲੀ ਨੂੰ। ਇਹ ਦੇਖ ਰਹੇ ਯਾਰ, ਕੱਲ੍ਹ ਉਹਨਾਂ ਨੇ ਇੱਥੇ ਬਾਲੇ ਚੱਕੇ ਹੋਣੇ ਆ, ਬਾਲੇ 'ਚ ਕੰਮ ਇੱਥੇ ਨੂੰ ਰਸਤਾ ਹੋ ਜਾਊ ਇੱਧਰ ਨੂੰ ਲੰਗੜੇ ਨੂੰ। ਮੁੰਡਾ ਗਿਆ ਨਹੀਂ ਹੈਗਾ ਇਹ। ਚਲੋ ਹੁਣ ਮੈਂ ਤਾਂ ਭਾਈ ਨਿਕਲਾਂ ਫਿਰ, ਇੱਦਾਂ ਦਾ ਕੰਮ ਬਣਨਾ ਨਹੀਂ ਹੈਗਾ। ਮੈਡਮ ਨੂੰ ਕਹਿਣਾ ਜੇ ਕੱਪ ਘਰ ਤੋਂ ਦੇ ਦੇ, ਦੋ ਕੱਪ ਚਾਹ ਦੇ। ਲੈ ਬਈ, ਇੱਟ ਤਾਂ ਆਉਂਦੀ ਨਹੀਂ ਲੱਗਦੀ ਮੈਨੂੰ।
ਇੱਟਾਂ ਵਾਲਿਆਂ ਨੇ ਨਹੀਂ ਆਉਣਾ ਲੱਗਦਾ ਮੈਨੂੰ, ਮੈਨੂੰ ਨਹੀਂ ਲੱਗਦਾ ਵੀ ਆਊਗਾ। ਹੂੰ ਦੁੱਧ ਚਾਹ ਹੈਗੀ ਕਿੰਨੀ ਕੁ? ਇੱਥੇ ਹੀ ਬਣਾ ਲਈ, ਦੋ ਕੱਪ ਹੈਗੇ ਬਸ, ਸਰੇ ਜਾਣਾ। ਮੈਂ ਉਹੀ ਮੈਂ ਹੁਣ ਉਹਨੂੰ ਕਹਿਣਾ ਵੀ ਹੁਣ ਤੂੰ ਖੜ ਯਾਰ, ਮੈਂ ਗੇੜਾ ਮਾਰਿਆ ਮੈਂ ਖੇਤਾਂ ਕਣੀ। ਚਾਹ ਵਾਲੇ ਨੂੰ ਕਹਿ ਦੂੰਗਾ ਨਾ, ਉਹਨੂੰ ਟਰਾਲੀ ਵਾਲੇ ਨੂੰ ਵੀ ਇੱਥੇ ਹੀ ਖੜ ਵੀ ਮੈਂ ਆਇਆ ਹੁਣ। ਉਹ ਥਰਮੋਸ ਤੁਹਾਡੇ ਕੋਲ ਆ ਕਿ ਦੁੱਧੇ ਲੈ ਜਾਵਾਂ?
ਤੁਹਾਡੀ ਮਰਜ਼ੀ ਹੈ, ਕੌਣ ਹੈ ਉੱਥੇ ਪੀਣੇ ਵਾਲਾ?
ਗੁੱਜਰ ਬਾਈ ਦੁੱਧ ਦੇ ਦੇ ਥੋੜਾ ਜਿਹਾ ਦੁੱਧ ਇੱਥੇ ਹੀ ਬਣਾ ਲਓ ਤਾਜ਼ੀ ਚਾਹ। ਇਹ ਹੁਣ ਫਿਰ ਗਲਬੀ ਜੀ ਹੋ ਜਾਂਦੀ ਆ।
ਲੈ ਜਾਓ।
ਜਾਂ ਨਹੀਂ ਫਿਰ ਉੱਥੇ ਲੰਗਰਾਂ 'ਚ ਪਾ ਲਵਾਂ।
ਮੈਂ ਕਿਹਾ ਪਤਾ ਨੀ ਕਿਉਂ ਨਹੀਂ ਆਏ।
ਭੈਣੀ ਮੋੜ 'ਤੇ ਲੱਗਿਆ ਹੋਇਆ, ਉੱਥੇ ਹੀ ਪਾ ਲਵਾਂ ਲੰਗਰਾਂ 'ਚੋਂ ਹੀ। ਕਰ ਦੁੱਧ ਅੱਜ ਤਾਂ ਵਾਧੂ ਆਪਣੇ ਕੋਲ, ਤਾਂ ਦੁੱਧ ਲੈ ਜਾਂਦਾ।
ਹਾਂਜੀ।
ਪਰ ਅੱਜ ਗੁੱਜਰ ਬਾਈ ਮੇਰੇ ਨਾਲ ਹੀ ਆ। ਗੁੱਜਰ ਬਾਈ ਵੀ ਕਹਿੰਦਾ ਚਮਕੌਰ ਸਾਹਿਬ ਜਾਣਾ ਮੈਂ।
ਜਾਏ ਉਹ
ਆਏ ਹਾਏ ਕਾਹੀ ਦੇ ਦੇ ਉੱਥੇ ਲੰਗਰਾਂ 'ਚ ਪਾ ਲੈਂਦਾ। ਲੈ ਭਾਈ ਇਹੀ ਲੈ ਜਾਣਾ ਇੱਥੇ ਉੱਥੇ ਹੀ। ਕਿਆ ਕਰਾਂ ਯਾਰ, ਡਬਲ ਮਾਈਂਡਡ ਕੀ ਕਰਾਂ?
ਦੁੱਧ ਲੈ ਕੇ ਆਉਣਾ।
ਦੁੱਧ ਲੈ ਕੇ ਆਉਣਾ ਹਲੇ, ਤੁਸੀਂ ਲਿਆਓ ਫਿਰ। ਕਿਹਦੇ ਚ ਪਾ ਲਵਾਂ ਦੁੱਧ?
ਜੱਗ ਤੇ ਹੈ।
ਜੱਗ ਚੋਂ? ਜੱਗ ਚੋਂ ਪਾ ਲਿਆ ਦੁੱਧ।
ਬਸ ਜੱਗ ਤੇ ਹੈ, ਤਾਂ ਸੋਹਣਾ ਲੱਗ ਗਿਆ।
ਉਹ ਯਾਰ ਇਹਦੇ ਚ ਇਹ ਤੇਰਾ ਡੁੱਲੂਗਾ ਪਿੱਛੋਂ ਜਾਂ ਪਾਉਂਗਾ ਮੈਂ।
ਘੱਟ ਬਣਦੀ ਹੈ ਨਾ। ਕਿਸੇ ਭਾਂਡੇ 'ਚ ਪਾ ਕੇ ਪਾ ਲਓ ਨਾ।
ਹੂੰ
ਪਹਿਲਾਂ ਕਿਸੇ ਭਾਂਡੇ 'ਚ ਪਾਓ ਗੜਵੀ ਗੁੜਵੀ 'ਚ, ਫਿਰ ਥਰਮੋਸ 'ਚ ਪਾਓ।
ਤੇ ਮੈਂ ਦੁੱਧ ਪਾ ਲਵਾਂ ਜੀ। ਤੇ ਹੁਣ ਆਪਾਂ ਇੱਥੇ ਲਾਈਵ ਬੰਦ ਕਰਦੇ, ਜਿਹੜਾ ਅਗਲਾ ਲਾਈਵ ਹੋਊਗਾ ਮੋਟਰ ਪਰ ਤੋਂ। ਇਹਨੇ ਨਾ ਮੇਰਾ ਦਿਮਾਗ ਖਾਧਾ ਪਿਆ ਸਵੇਰ ਦਾ ਅੱਜ ਕਾਲੂ ਨੇ। ਉਹ ਚੱਲਦੇ ਆ ਪਿਛਲਾ ਦੂਰ ਆ ਹੁਣ। ਇਹ ਪਤਾ ਇਹ ਮੇਰੇ ਨਾਲੋਂ ਵੀ ਜ਼ਿਆਦਾ ਕਾਹਲਾ ਹੋਇਆ ਹੋਇਆ ਇਹਨੇ। ਜਿਹੜਾ ਕਹਿੰਦਾ ਬੋਲਦੇ ਹੁੰਦੇ ਵੀ ਚੱਲ ਛੇਤੀ ਚੱਲੀਏ, ਚੱਲ ਛੇਤੀ ਚੱਲੀਏ, ਚੱਲ ਛੇਤੀ ਚੱਲੀਏ, ਮੋਟਰ ਪਰ ਨੂੰ ਤਿਆਰ ਪਿਆ ਇਹ। ਚੱਲੀਏ ਫਿਰ, ਚੱਲੀਏ, ਚੱਲਦੇ ਹਾਂ ਬਸ। ਮੋਟਰ ਤੇ ਆ ਗਿਆ ਜੀ, ਤੁਸੀਂ ਦੇਖਣਾ ਦੁੱਧ ਲੈ ਕੇ ਆਇਆ ਸੀ ਮੈਂ। ਪਿੱਛੇ ਮੈਨੂੰ ਘੇਰ ਲਿਆ ਡੌਨ ਨੇ, ਕਹਿੰਦਾ ਚਾਹ ਪੀ ਕੇ ਜਾ। ਮੈਂ ਕਿਹਾ ਐਂ ਕਰ, ਜਿਹੜਾ ਮੇਰੇ ਕੋਲ ਦੁੱਧ ਆ ਉੱਥੇ ਚਾਹ ਚ ਪਾਤਾ ਮੈਂ ਲੰਗਰਾਂ 'ਚ।
ਅੱਛਾ ਠੀਕ ਹੈ,
ਮੈਂ ਕਿਹਾ ਮੈਨੂੰ ਚਾਹ ਦੀ ਕੇਟਲੀ ਭਰ ਦੇ। ਮੈਂ ਕਿਹਾ ਫ੍ਰੀ 'ਚ ਨਹੀਂ ਯਾਰ, ਲੰਗਰ ਆ। ਮੈਂ ਕਿਹਾ ਬਾਈ।
ਨਹੀਂ ਠੀਕ ਹੈ।
ਫਿਰ ਉਹ ਕਹਿੰਦਾ ਬ੍ਰੈਡ ਵੀ ਲੈ ਕੇ ਜਾ। ਮੈਂ ਕਿਹਾ ਬ੍ਰੈਡ ਤੇਰੇ ਜ਼ਰੂਰ ਲੈ ਕੇ ਜਾਊਂਗਾ ਮੈਂ, ਬ੍ਰੈਡ ਤਾਂ ਆਪਾਂ ਖਾਵਾਂਗੇ। ਪਿੰਡ ਦੇ ਮੁੰਡੇ ਲੰਘੇ ਹੋਏ ਭਾਈ ਪੂਰੇ ਸੇਵਾਦਾਰ। ਦੋ ਵਜੇ ਮੈਂ ਇੱਕ ਅਲਾਰਮ ਲਾਇਆ, ਟਰ ਟਰ, ਉਧਰ ਮੈਨੂੰ ਨੀਂਦ ਆ ਗਈ, ਟਰ, ਮੈਂ ਉੱਠ ਹੁਣ, ਫਿਰ ਪੈ ਗਿਆ। ਫਿਰ ਵੱਜਿਆ ਉਹਦਾ ਟਰ ਟਰ, ਮੈਂ ਕਿਹਾ ਉੱਠ ਹੁਣ। ਕਹਿੰਦਾ ਜਾਵਾਂ ਕਿ ਨਾ ਜਾਵਾਂ? ਮੈਂ ਚੁੱਪ ਕਰਕੇ ਲੰਘ ਜਾ।
ਲੈ ਦੱਸ, ਸੇਵਾ ਮਿਲਦੀ ਹੈ, ਕਰਮਾਂ ਵਾਲਿਆਂ ਨੂੰ ਸੇਵਾ ਮਿਲਦੀ।
ਹਾਂ ਹਾਂ
ਐ ਕੁੜੀ ਇੱਕ ਡੇਢ ਵਜੇ ਬੰਦਾ ਆ ਗਿਆ ਉਰੇ ਚੰਪੇ ਦਾ, ਉਹ ਜਗੀਰ ਦਾ।
ਕਿਹੜਾ? ਹਾਂ
ਉਹ ਮੈਂ ਹਾਕਾ ਮਾਰੇ, ਉਹ ਗੁੱਜਰ ਭਾਈ, ਉਹ ਗੁੱਜਰ। ਮੈਂ ਕੌਣ ਆ ਤੂੰ? ਆਵਾਂ ਫਿਰ ਤਾਂ ਚੱਕਾ ਕਰਵਾ।
ਕੁੰਡਾ ਬੋਲੀ ਨਾ, ਬੋਲਣਾ ਨਹੀਂ ਤਾਂ।
ਨਾ ਨਾ, ਫਿਰ ਉਹ ਆਏ ਤੇ ਜਾਂਦੇ ਨੂੰ ਤਾਂ ਉੱਥੇ ਹੀ ਤਾਂ ਪਿਆ ਉਹ।
ਅੱਛਾ
ਜਾਂਦਾ ਜਿੱਦਾਂ ਰਹਿ ਗਏ, ਇਹ ਲੱਗ ਗਿਆ। ਫੇਰ ਮੈਨੂੰ ਤਾਂ ਨੀਂਦ ਨਹੀਂ ਆਈ, ਇੰਨੇ ਭਾਗਸੀ ਬਾਬਾ ਲੱਗ ਗਿਆ।
ਅੰਦਰ ਨਹੀਂ ਤਾਂ ਵਾੜਨਾ ਯਾਰ। ਹਾਂ, ਚਾਚਾ ਲੱਗ ਗਿਆ ਚੱਲ ਤੜਕੇ ਚਾਰ ਕੁ ਵਜੇ।
ਉਹ ਫੇਰ ਤਾਂ ਮੈਂ ਭਾਈ ਜਾਗਦੇ ਰਿਹਾ, ਬਣਾ ਕੇ ਚਾਹ ਦਾ ਘੁੱਟ ਪੀਤਾ।
ਹੂੰ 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 ਉਤਰੀ ਚਾਹ ਧਰਤੀ ਦੇ ਅੰਦਰ ਮੈਂ ਭੁੱਲ ਹੀ ਗਿਆ ਤਾਂ ਮੈਂ ਤਾਂ ਚਾਹ ਗਰਮ ਹੋਣੀ ਰੱਖਤੀ ਤੀ ਮੈਂ ਇੱਥੇ ਗੱਲਾਂ ਬਾਤਾਂ ਵਿੱਚ ਭੁੱਲ ਹੀ ਜਾਣਾ ਸੀ, ਭੁੱਲ ਹੀ ਜਾਣਾ ਸੀ, ਭੁੱਲ ਹੀ ਜਾਣਾ ਸੀ।
ਲੈ
ਬ੍ਰੈਡ ਆਉਂਦੇ ਆਉਂਦੇ ਠੰਡੇ ਹੋ ਗਏ, ਇਹਨੂੰ ਇਹਦੇ ਬਣਾ ਤਵੇ ਪਰ ਪਾ ਕੇ ਥੋੜ੍ਹੇ ਥੋੜ੍ਹੇ ਸੇਕ ਲਾਂਗੇ ਇੱਦਾਂ। ਚਾਹ ਤਾਂ ਹੋ ਗਈ ਗਰਮ, ਨਿਕਲ ਜਾ। ਇਹ ਤੂੰ ਪਾ ਇੱਥੇ ਤੇ ਤੂੰ ਆ ਉੱਪਰ ਐਂ।
ਮੈਂ ਵੀ ਚੋਦ ਤੂੰ ਲਿਖਿਆ ਵਾ ਆਪਣਾ ਰੋਟੀਆਂ ਖਾ ਕੇ, ਪਰੌਂਠੇ ਖਾ ਕੇ, ਬ੍ਰੈਡ ਖਾਇਆ ਕਾਲੂ ਵੀ ਚੋਦ ਖਾ ਕੇ ਚਾਰ ਬ੍ਰੈਡ ਰੋਟੀਆਂ ਦੋ ਤਿੰਨ ਖਾ ਕੇ ਕਣਕ ਦੀਆਂ, ਰਾਤ ਨੂੰ ਤਾਂ ਚਿੱਤੜਾ ਕਰਦੀਆਂ ਮਾਰੇ ਕੰਮ ਤੁਰ ਪਿਆ।
ਕਾਲੂ ਕਾਲੂ ਹਾਂ ਕੀ ਕਹਿੰਦਾ ਇਹ? ਅੱਛਾ,
ਮੈਂ ਕਿਹਾ ਵਾਹ ਤੂੰ ਚੰਗਾ ਬੰਦਾ ਯਾਰ, ਮੇਰੇ ਆੜੀ ਹੋ ਗਏ।
ਘਰਦੇ ਕਹਿੰਦੇ ਕੱਲ ਦੁਪਹਿਰ ਨੂੰ ਗੁੱਜਰ ਨੂੰ ਰੋਟੀ, ਮੈਂ ਕਿਹਾ ਉਹਦੀ ਸਿਰ ਤੇ ਮੂੰਹ ਲੈ ਕੇ ਘਿਓ ਦੇ ਵਿੱਚ ਉਹ, ਮੈਂ ਉੱਥੇ ਬ੍ਰੈਡ ਪਕੌੜੇ ਚੱਲਦੇ।
ਵਿਚਾਰੇ ਖਿਆਲ ਰੱਖਦੇ ਆ ਉਹ ਵੀ ਵਿਚਾਰੇ ਕਿਤੇ ਭੁੱਖਾ ਨਾ ਮਰੇ। ਤੂੰ ਤਾਂ ਨਹੀਂ ਰੱਖਦਾ, ਉਹਨਾਂ ਨੂੰ ਤਾਂ ਰੱਖਣਾ ਹੀ ਕਿਆ।
ਹੂੰ ਅੱਛਾ, ਮੈਂ ਤਾਂ ਨਹੀਂ ਰੱਖਦਾ ਤੇਰਾ ਖਿਆਲ, ਤੈਨੂੰ ਗਰਮ ਕਰਕੇ ਬ੍ਰੈਡ ਖਿਲਾਊਂਗਾ ਨਾ। ਚੱਕ ਬਾਈ ਚਾਹ, ਫਿਰ ਚਾਹ ਹੋਰ ਪਵਾ ਲੈ ਯਾਰ, ਪਵਾ ਲਾ ਹੋਰ, ਦੇਖੀ ਉਹ ਪਾ ਲਾ, ਖਤਮ ਥੋੜ੍ਹੀ ਉਹ ਹੈ,
ਨਹੀਂ ਬਹੁਤ ਨਹੀਂ ਨਹੀਂ ਪੁੱਤੇ ਨਾ ਪਾ ਦੇ।
ਉਹ ਪੱਤੇ ਤਾਂ ਹੈ ਉਹ ਨਹੀਂ, ਉਸੇ ਪੁਣਕੇ ਹੋਈ ਗੁਰਦੁਆਰੇ ਚੋਂ।
ਬਾਹਰ ਕੱਢੀ ਮੈਂ, ਪਰ ਬਾਹਰ ਠੰਡ ਹੈ, ਬਾਹਰ ਠੰਡ ਆ।
ਹੈਂ ਕਿੰਨੇ ਵਜੇ ਗਏ ਫਿਰ ਰਾਤ ਉਹ
ਕੌਣ
ਕੰਨੇ ਰਾਹੀਂ?
ਨੇਰਾ ਇਹਦੇ ਤੇ ਤੇ ਬਾਅਦ ਚ ਬੈਠੇ ਪੀ ਗਏ ਪੀ ਗਏ
ਹੂੰ
ਪੀ ਗਏ। ਮੇਰੇ ਖਿਆਲ ਭਾਈ ਉਹਨਾਂ ਨੇ ਫੇਰ ਮੰਗਾ ਮੰਗਾਈ ਆ ਉਹਦੀ।
ਮੈਨੂੰ ਮੈਨੂੰ ਲੱਗਦਾ ਤਾਂ ਪੈਰ ਜੇ ਮਣਦੇ ਤੇ ਉਹ।
ਅਹ ਬਾਈ ਤੂੰ ਚੰਗਾ ਰਿਹਾ, ਤੂੰ ਇੱਕ ਨਾਲ ਪੈਸੇ ਖਰਾਬ ਬਹੁਤ ਕਰਦਾ ਯਾਰ, ਮੈਨੂੰ ਸਹੀ ਬਹੁਤ ਚੜਾਉਂਦੇ ਪਾਰੀ।
ਉਹ ਚੱਲ ਕੋਈ ਨਹੀਂ, ਆਪਣੇ ਆੜੀ ਆ
ਆੜੀ ਆੜੀਆਂ ਨੂੰ ਵੀ ਚਾਹੀਦਾ, ਆੜੀ ਵੀ ਪਿਲਾਉਣ ਵਾਲੇ ਕਦੇ ਤੈਨੂੰ
ਉਹ, ਫਿਰ ਕੀ ਹੋ ਗਿਆ, ਉਹ ਮਾਣ ਕਰਕੇ ਹੀ ਆਉਂਦੇ ਆ, ਉਹਨਾਂ ਦੇ ਕਰਮਾਂ 'ਚ ਲਿਖੀ ਹੁੰਦੀ ਆ।
ਇਹੀ ਤੇ ਲੈ, ਉਹ ਇੱਕ ਬਹੁਤ ਮੈਂ ਦੇਖਿਆ ਰੂਲ, ਇੱਕ ਨੂੰ ਮਿਲਦੀ ਹੈ ਨਾ, ਮੇਰੇ ਸਾਲਾ ਫੋਨ ਦੂਏ ਨੂੰ ਵੀ ਖੜਕਾਉਂਦਾ ਫਿਰ। ਇੱਕ ਇੱਕ ਨੂੰ ਮਿਲਦੀ, ਫਿਰ ਦੂ- ਦੂਆ ਵੀ ਜਦੇ ਕਿਆ ਖੜਕਾਉਂਦਾ।
ਇਹ ਸਾਲੇ ਜਿਹੜੇ ਬਾਹਰ ਜਾ ਕੇ ਨਾ ਫੋਨ ਕਰ ਦਿੰਦੇ ਇੱਕ ਦੂਜੇ ਨੂੰ, ਉਹ ਆ ਜਾਓ ਸਾਲਿਓ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਹੋ ਗਿਆ ਸ਼ਾਮ ਦਾ ਹੀਲਾ।
ਹਾਂ ਬਈ, ਆ ਜਾ ਆ ਜਾ, ਖੁੱਲਿਆ ਹੋਇਆ ਭੰਡਾਰਾ, ਭੰਡਾਰਾ ਭੰਡਾਰਾ ਖੁੱਲਿਆ ਹੋਇਆ,
ਆ ਲੈ ਬਾਈ
ਭੰਡਾਰਾ ਖੁੱਲਿਆ। ਲਓ ਤੁਸੀਂ ਵੀ।
ਫੜ, ਮੈਂ ਤਾਂ ਇੰਨਾ ਖਾਣਾ ਬਸ।
ਨਹੀਂ ਨਹੀਂ ਖਾਓ, ਭੰਡਾਰਾ ਖੁੱਲਿਆ ਹੋਇਆ ਬਾਈ,
ਹੁਣ ਤਾਂ ਗੈਸ ਬੰਦ ਕਰਦਾ, ਭੁੱਲ ਗਿਆ ਤਾਂ। ਹੂੰ ਹੁਣ ਐਨ ਗਰਮ ਗਰਮ ਜਿਹਾ ਫਲੇਵਰ ਆ ਰਿਹਾ।
ਵਧੀਆ ਹੈ ਨਾ।
ਮੱਧ ਦਾ ਭੋਗ ਪੈਣ ਲੱਗਿਆ, ਚਾਚਾ ਲੱਗ ਗਿਆ ਫੇਰ ਦੁਬਾਰੇ। ਹੂੰ ਮੱਧ ਦਾ ਭੋਗ ਪਊਗਾ ਹੁਣ। ਸਵੇਰੇ ਛੇ ਵਜੇ ਦਾ ਉੱਠਿਆ ਪਿਆ ਮੈਂ।
ਨਾ, ਮੈਂ ਤਾਂ ਉੱਠਿਆ ਦੋ ਵਜੇ ਦਾ, ਮੈਂ ਤਾਂ ਨੀਂਦ ਨਹੀਂ ਆਈ। ਭਾਂਡੇ ਮਾਂਜੇ, ਭਾਂਡੇ ਮਾਂਜ ਕੇ ਜੇ ਸੰਭਣ ਲੱਗ ਗਿਆ।
ਮੈਂ ਤਾਂ ਆਇਆ ਤਾਂ ਉੱਠਿਆ ਤਾਂ ਦੋ ਵਜੇ ਦਾ, ਉਹ ਅੱਖ ਤਾਂ ਲੱਗੀ ਨਹੀਂ ਹੈਗੀ। ਫਿਰ ਮੈਂ ਫੋਨ ਵੀ ਨਹੀਂ ਦੇਖੀ ਗਿਆ। ਕਹਿੰਦਾ ਮੈਂ ਇੱਟਾਂ ਵਾਲਾ ਕਹਿੰਦਾ ਛੇ ਵਜੇ ਆ ਜਾਣਾ ਮੈਂ, ਆ ਹੁਣ ਤੱਕ ਨਹੀਂ ਆਇਆ ਹਲੇ।
ਫੇਰ
ਲੈ ਦੇਖ ਲੈ ਹੁਣ ਕੱਦਾ ਡੀਕ ਰਿਹਾ ਇੱਟਾਂ ਵਾਲੇ ਨੂੰ ਯਾਰ ਮੈਂ। ਇੱਕ ਵਾਰ ਆ ਜਾਵੇ ਉਹ ਤੇ ਕੰਮ ਨਿਬੜੇ ਯਾਰ। ਮੈਂ ਵੀ ਯਾਰ ਸੇਵਾ ਕਰਨ ਨੂੰ ਮੇਰਾ ਦਿਲ ਬਹੁਤ, ਮੇਰੀ ਰੂਹ ਜਾਣੀ ਕਿ ਮੇਰੀ ਆਤਮਾ ਕਿਆ ਸਰੀਰ ਮੇਰਾ ਇੱਥੇ ਆ, ਜਿਹੜੀ ਮੇਰੀ ਰੂਹ ਉੱਥੇ ਚਮਕੌਰ ਸਾਹਿਬ ਪਹੁੰਚੀ ਹੋਈ ਹੈ ਸੇਵਾ 'ਚ। ਚਾਹ ਬੜੀ ਸਵਾਦ ਬਣਾਈ ਹੋਈ ਆ। ਕੀਤਾ ਗਰਬਿੱਟੋ ਜਿਸ ਦੀਆਂ ਇਹ ਵਡਿਆਈਆਂ, ਸੰਤੋ ਸਭ ਤਰੋ ਪਿਆਰੋ। ਨਹੀਂ ਮੇਰਾ ਪਿਆ ਇੱਧਰ ਹੱਦ ਉਹ ਜ਼ਿਆਦਾ ਖਾ ਲੈਣਾ। ਅੱਜ ਉੱਥੇ ਵੀ ਤਲੀਆਂ, ਕੱਲ੍ਹ ਵੀ ਤਲੇ, ਹੁਣ ਤਿੰਨ ਚਾਰ ਦਿਨ ਤਲਾ ਤਲਾ ਹੀ ਚੱਲਣਾ ਪਹਿਲੀ ਤਰੀਕ ਤੱਕ। ਖਾਣਾ ਤਾਂ ਕਹਿੰਦੇ ਢਿੱਡ ਤਾਂ ਆਪਣਾ ਹੀ ਹੈ।
ਖਰਾਬ ਕਰਦਾ, ਮੈਂ ਬਹੁਤ ਘੱਟ ਖਾਂਦਾ ਮੈਂ ਵੀ। ਚਲੋ ਜੀ, ਖਰਾਬ ਕਰ ਚਲ, ਨਿਆਣਿਆਂ ਨੇ ਵੀ ਜਾਣਾ ਹੋਣਾ ਬਾਹਰ।
ਕਿਉਂ ਦੋ ਤਿੰਨ ਦਿਨ ਨਾ ਤਲੀਆਂ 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 ਚੀਜ਼ਾਂ ਚੱਲਣੀਆਂ।
ਪਰ ਅਸੀਂ ਤਲੀ ਹੋਈ ਚੀਜ਼ ਨੂੰ ਦਬਾ ਲੈਂਦੇ ਹਾਂ,
ਹੂੰ ਇਹ ਤਾਂ ਹੈ।
ਅਸੀਂ ਦਬਾ ਲੈਂਦੇ ਹਾਂ ਕਿ ਸਾਨੂੰ ਜਾਣ ਚਾਹੀਦੀ ਹੈ।
ਹੂੰ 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 ਗੁੱਜਰ ਬਣ ਟੀਵੀ ਲੱਗ ਗਿਆ ਇੱਥੇ।
ਉਹ ਤੂੰ ਆ ਨਾ ਪਾਇਆ ਕਰ ਯਾਰ।
ਕੋਈ ਨਹੀਂ ਪਾਉਂਦਾ, ਫਿਰ ਕੀ ਹੋ ਗਿਆ, ਤੇਰੇ ਹੀ ਪੈਸੇ ਆ।
ਮੈਂ ਮੇਰੇ ਪੈਸੇ, ਮੈਨੂੰ ਮੇਰੇ ਪੈਸੇ ਕਾਹਦੇ ਆ?
ਗੁੱਜਰ ਵੀ ਡਰਦਾ, ਕਹਿੰਦਾ ਕੋਈ ਚੱਕੇ ਨਾ ਲੈ ਜਾਵੇ ਰਾਤ ਨੂੰ। ਇਹ ਕਹਿੰਦਾ ਦੱਸੀ ਨਾ ਕਿਸੇ ਨੂੰ। ਮੈਂ ਚੱਲ ਨਹੀਂ ਦੱਸਦੇ।
ਹਲਵਾਈ ਆ ਗਿਆ ਉੱਧਰ, ਜਿਹੜੇ ਬੰਦੇ ਨੇ ਬ੍ਰੈਡ ਪਕੌੜੇ ਬਣਾਏ ਹੋਏ ਆ। ਭਾਈ ਬਹੁਤ ਸਵਾਦ ਆ ਤੁਹਾਡੇ ਬ੍ਰੈਡ, ਕੱਲ੍ਹ ਦੇ ਮੈਂ ਪੰਜ ਖਾ ਗਿਆ। ਲੰਗ ਕਾਹਤੇ ਮਾਰਦਾ?
ਨਾ ਕਰਕੇ ਟੁੱਟ ਗਈ ਦੀ ਇਹ।
ਅੱਛਾ, ਗੁੱਜਰ ਬਾਈ ਵਾਲੇ ਕੰਮ ਆ ਫਿਰ ਤਾਂ। ਗੁੱਜਰ ਬਾਈ ਦੀ ਵੀ ਟੁੱਟੀ ਹੋਈ ਰਾੜ ਪਈ ਹੋਈ ਉਹਦੇ।
ਕਿਸੇ ਨੂੰ ਕੁੱਤਾ ਵੱਜਿਆ ਜੀ ਵਿੱਚ ਮੁੰਡੇ ਬੋਲਟ ਤੇ ਆਉਂਦਾ ਸੀਗਾ।
ਅੱਛਾ,
ਬੋਲਟ ਤੈਨੂੰ ਪਤਾ ਹੀ ਹੈ ਫਿਰ ਲੱਤੇ ਤੋੜਦਾ। ਇਹ ਤਾਂ ਨਹੀਂ ਹੈ।
ਇਹ ਤਾਂ ਹੈ।
ਬੋਤਲ ਬੋਤਲ ਹੈ ਨਹੀਂ ਕੋਈ ਪੀ ਕੇ ਲੈਣਾ।
ਪੀਪੀਓ ਲੈ ਜਾਓ। ਹਾਂ, ਬੋਤਲ ਮੈਂ ਗੁੱਜਰ ਇੱਕ
ਬੋਤਲ ਪਈ ਆ ਜੀ, ਪੀਪੀ ਨੇ ਭਾਂਡੇ ਵਾਲੀ ਆ।
ਬੋਤਲ ਦੇ ਅੰਦਰ ਤੇ ਮੈਂ ਦਿੰਦਾ ਬੋਤਲ।
ਉਹ ਪਈ ਆ ਬੋਤਲ ਉੱਤੀ ਬਾਈ ਨੇ ਹੱਥ ਧੋਤੇ ਦੂਏ ਹੋਏ ਨੇ।
ਇੱਕ ਮਿੰਟ ਖੜ ਜੀ, ਮੈਂ ਦਿੰਦਾ, ਅੰਦਰ ਦਿੰਦਾ ਬੋਤਲ।
ਤਾਂ ਹੀ ਪੁੱਛਿਆ ਜੀ।
ਇਹ ਖਾਲੀ ਬੋਤਲ ਦੇ ਬਾਈ, ਮੈਂ ਦਿੰਦਾ। ਇੱਕ ਮਿੰਟ ਖੜੀ ਬੈਠਾ ਰਹਿ ਤੂੰ।
ਪੀਪੀ ਨੇ ਭਾਂਡੇ ਵਾਲੀ।
ਖੱਦਰ ਭੰਡਾਰ, ਖੱਦਰ ਭੰਡਾਰ। ਗੁੱਜਰ ਬਾਈ ਕਿਹੜਾ ਹੋ ਜਾਂਦਾ ਫਿਰ। ਚਾਹ ਵੀ ਬੜੀ ਸਵਾਦ ਆ ਤੁਹਾਡੀ ਯਾਰ।
ਜੀ ਖਾਣੇ ਵਾਲੇ ਨੂੰ ਵੀ ਨਜ਼ਾਰਾ ਆਉਣਾ ਚਾਹੀਦਾ ਜੀ।
ਹੂੰ, ਆ ਲਓ ਵੀਰੇ। ਹਾਂ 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 ਹਾਂ, ਬ੍ਰੈਡ ਵੀ ਬੜੇ ਸਵਾਦ ਆ ਤੇ ਚਾਹ ਬੜੀ ਸਵਾਦ ਆ।
ਐਡੀ ਦੂਰੋਂ ਆਏ ਜੀ।
ਇਹ ਵੀਰੂ ਨੇ ਹਲਵਾਈ ਕਹਿੰਦਾ, ਮੈਂ ਕਿਹਾ ਲੰਗ ਕਾਹਤੇ ਮਾਰਦਾ? ਕਹਿੰਦਾ ਬੋਲਟ ਪਰ ਤੇ ਆਉਂਦਾ ਸੀ, ਕੁੱਤਾ ਵੱਜਿਆ ਵਿੱਚ।
ਸਮਝਿਆ?
ਹਾਂਜੀ ਵੀਰੇ, ਕੁਛ ਨਹੀਂ ਕੁਛ ਨਹੀਂ, ਮੈਂ ਤਾਂ ਆਪਣੀ ਗੱਲਾਂ ਕਰਦਾ ਤੇ ਲਾਈਵ ਹੋਇਆ ਹੋਇਆ।
ਮੈਂ ਕਿਹਾ ਨੇਤਰ ਦਾ ਹੀ ਭੋਗ ਕੇ ਗਏ ਜੀ ਵਿਆਹ ਕੁੜੀ ਦਾ।
ਹਾਂ, ਮੈਂ ਦੇਖਿਆ, ਮੈਨੂੰ ਪਤਾ। ਨੇਤਰ ਬਾਈ ਉਹਨਾਂ ਦੇ ਵੀ ਇਹੀ ਹਲਵਾਈ ਤੇ ਤੇ ਕਿਆ ਕੀਤਾ ਜਾਵੇ ਹੁਣ, ਕੁਛ ਨਾ ਕੁਛ ਤਾਂ ਕਰਨਾ ਪੈਣਾ, ਇੱਦਾਂ ਦਾ ਗੱਲ ਬਣਨੀ ਨਹੀਂ ਹੈ।
ਕੀ ਕਰਨਾ ਪੈਣਾ?
ਉਹ ਯਾਰ ਹੁਣ ਉਹ ਆਏ ਆ ਨਹੀਂ ਰਹੇ ਹੈਗੇ, ਹੁਣ ਤਾਂ ਆਪਾਂ ਲੰਘ ਜਾਣਾ ਸੇਵਾ ਨੂੰ। ਉੱਥੇ ਸੇਵਾ ਚੱਲ ਰਹੀ ਉੱਥੇ, ਪਿੰਡ ਦੇ ਮੁੰਡੇ ਸਾਰੇ ਗਏ ਸੇਵਾ ਕਰਨ ਉਹ ਚਮਕੌਰ ਸਾਹਿਬ।
ਕਿੱਥੇ? ਉਰੇ ਚੱਲੋ ਸਾਜਰ ਕਰਨ ਤੜਕੇ ਜਾਣਾ।
ਹਾਂ, ਘੱਟੋ ਘੱਟ ਦੋ ਟਰਾਲੀਆਂ ਪਕੌੜੇ ਦੀ ਭਰ ਕੇ ਲੈ ਕੇ ਗਏ ਆ ਉਹ।
ਤੂੰ ਜਾ, ਤੂੰ ਜਾ ਆਪਣੀ ਤੇ ਜਾਉਂਗੇ ਅਸੀਂ, ਜਾਉਂਗੇ ਤੇ ਟਾਈਮ ਨਾਲ ਜਾਉਂਗੇ, ਹੁਣ ਮੈਂ ਤੜਕੇ ਉੱਠ ਜਾਣਾ ਉੱਥੇ।
ਤੈਂ ਨਹੀਂ ਜਾਣਾ ਨਾ। ਉਹ ਲੈ ਸੈੱਲ ਲਿਆ ਤੇ ਯਾਰ ਮੈਂ ਭੁੱਲੇ ਜਾਣਾ ਨਹੀਂ।
ਕੀ
ਸੈੱਲ ਲਿਆ ਤਾਂ ਸੈੱਲ ਸੈੱਲ ਭੁੱਲੇ ਜਾਂਦੇ ਆ। ਇੱਕ ਰਿਮੋਟ ਚ ਪਾ ਲੈ।
ਮੈਂ ਤਾਂ ਆ ਗਿਆ ਉੱਥੇ
ਕਿੱਥੇ?
ਇੱਥੇ ਸੇਵਾ ਕਰਨ।
ਉੱਥੇ ਨਹੀਂ ਯਾਰ, ਚਮਕੌਰ ਸਾਹਿਬ ਲੈ ਕੇ ਗਏ ਲੰਗਰ ਯਾਰ, ਤੈਨੂੰ ਕਹੀ ਤਾਂ ਜਾਂਦਾ ਤੂੰ ਵੀ ਬਸ। ਇਹਦੇ ਵਿੱਚ ਤਾਂ ਹੈਗੇ ਸੈੱਲ, ਇਹ ਚ ਪਾਈਏ। ਇੱਕ ਸੈਟਅਪ ਬਾਕਸ ਦਾ, ਇੱਕ ਦੂਜਾ। ਇਹ ਐਂ ਦੀ ਪੈਣਾ ਪਿੱਛੇ ਨੂੰ, ਪਿੱਛੇ ਸਪਰਿੰਗ ਇਹਦੇ, ਇਹ ਇੱਥੇ। ਤੇ ਕੰਪਨੀ ਵਾਲਿਆਂ ਨੂੰ ਦੇਣੇ ਚਾਹੀਦੇ ਸੈੱਲ। ਹੁਣ ਸੈੱਲਾਂ ਮਗਰ ਤੇਰਾ ਮਾੜਾ ਜਿਹਾ ਜ਼ਿਆਦਾ ਕੰਮ ਖੜ ਗਿਆ।
ਵਧੀਆ ਚੀਜ਼ ਹੈ ਜੀ।
ਹਾਂ,
ਨਾ ਠੀਕ ਹੈ, ਚਾਹੀਦਾ ਵੀ ਇੱਕ ਨੇ ਭਾਈ।
ਆ ਜਾ ਬਾਈ। ਹੂੰ
ਮੈਂ ਕਿਹਾ ਚਾਹੀਦਾ ਵੀ ਇੱਕ ਨੇ ਹੈ, ਸ਼ੌਂਕ ਹੋਣਾ ਚਾਹੀਦਾ ਹਰੇਕ ਚੀਜ਼ ਦਾ।
ਲਓ ਜੀ, ਲਾਇਆ ਆਪਾਂ ਨੇ ਸਾਡਾ ਬੱਬਰ ਸ਼ੇਰ ਏ ਕੇ ਸੰਤਾਲੀ ਵਾਲੇ ਖਾਲਸਾ ਰਾਜ ਬਣਾ ਲਏ ਨੇ। ਵਾਹ ਬਈ ਵਾਹ। ਇਹ ਫਿਰ ਇਹਨਾਂ ਦਿਨਾਂ ਵਿੱਚ ਇਹੋ ਜਿਹੇ ਗਾਣੇ ਚੰਗੇ ਲੱਗਦੇ ਆ। ਗਾਣੇ ਨਹੀਂ, ਸ਼ਬਦ ਕਿਆ ਕਹਿ ਸਕਦੇ, ਢਾਡੀ ਵਾਰਾਂ ਘੈਂਟ ਲੱਗਦੀਆਂ। ਏ ਕੇ ਸੰਤਾਲੀ ਵਾਲੇ ਖਾਲਸਾ ਰਾਜ ਬਣਾ ਲਏ ਨੇ। ਲਓ ਜੀ, ਹੁਣ ਆਪਾਂ ਲਾਈਵ ਬੰਦ ਕਰਦੇ ਹਾਂ ਤੇ ਮਿਸਤਰੀ ਆਪਣੇ ਕੋਲ ਆ ਕੇ ਬੈਠਾ ਰਿਹਾ ਸੀ ਤੇ ਇੱਧਰ ਗੁੱਜਰ ਬਾਈ ਸਫਾਈ ਸਫੂਈ ਕਰਦਾ ਹੋਇਆ। ਉਹ ਯਾਰ, ਉਹਨਾਂ ਦਾ ਫੋਨ ਨਹੀਂ ਆ ਰਿਹਾ ਗੁੱਜਰ ਬਾਈ ਯਾਰ, ਕਿਆ ਕਰਾਂ ਹੁਣ ਮੈਂ? ਹੁਣ ਤੇਰੇ ਕੱਪੜੇ ਤੇ ਕੋਲ ਹੈਗੇ ਨਵੇਂ ਪਾਉਣੇ ਨੂੰ,
ਓਏ ਉਹੀ ਹੈ ਤੇਰੇ ਵਾਲੀ।
ਉਹੀ ਪਾ ਲਈ ਕੁੜਤਾ ਪਜਾਮਾ, ਨਵੀਂ ਜਾਕਟ ਜਿਹੜੀ ਤੈਨੂੰ ਲੈ ਕੇ ਦਿੱਤੀ ਸੀ ਉਹ। ਚਲੋ ਜੀ, ਅੱਜ ਲਾਈਵ ਬੰਦ ਕਰਦੇ ਆ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਪਰ ਕਿਸੇ ਅਗਲੀ ਵੀਡੀਓ ਵਿੱਚ।